ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਹੁਤ ਸਾਰਾ ਪਿਆਰ ਸਤਿਕਾਰ ਤਮਾਮ ਮੀਡੀਆ ਦੇ ਜਿੰਨੇ ਵੀ ਪਰਸਨਸ ਇੱਥੇ ਪਹੁੰਚੇ ਨੇ, ਸਭ ਦਾ ਬਹੁਤ ਬਹੁਤ ਸ਼ੁਕਰੀਆ। ਮੇਰੇ ਨਾਲ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਮੇਰੇ ਭਰਾ ਸਾਰੇ ਪਹੁੰਚੇ ਨੇ। ਸਾਡਾ ਗਾਣਾ ਆ ਰਿਹਾ ਜੀ ਦਾਦੀ ਅੰਮੀਏ, ਕੱਲ ਨੂੰ ਇਹ ਗਾਣਾ ਰਿਲੀਜ਼ ਹੋ ਜਾਣਾ ਜੀ ਮੇਰੇ ਅਫੀਸ਼ੀਅਲ YouTube channel ਦੇ ਉੱਤੇ। ਸੋ ਇਸ ਗਾਣੇ ਨੂੰ ਤੁਸੀਂ ਜ਼ਰੂਰ ਪਿਆਰ ਦੇਣਾ। ਇਸ ਗਾਣੇ ਦੇ ਵਿੱਚ ਬਹੁਤ ਪਿਆਰਾ ਮੈਸੇਜ ਹੈ, ਰਿਸ਼ਤਿਆਂ ਨੂੰ ਦਰਸਾਉਂਦਾ ਇਹ ਗਾਣਾ। ਔਰ ਮੈਨੂੰ ਲੱਗਦਾ ਕਿ ਮਾਂ ਦੀ ਗੱਲ ਹੁੰਦੀ ਹੈ, ਪਿਓ ਦੀ ਗੱਲ ਹੁੰਦੀ ਹੈ, ਭੈਣ ਭਰਾਵਾਂ ਦੀ ਗੱਲ ਹੁੰਦੀ ਹੈ, ਪਰ ਬਹੁਤ ਰੇਅਰ ਗਾਣੇ ਹੋਣੇ ਜਿਨ੍ਹਾਂ ਵਿੱਚ ਦਾਦਾ ਦਾਦੀ ਦੀ ਗੱਲ ਹੁੰਦੀ ਹੋਊਗੀ। ਔਰ ਮੈਨੂੰ ਲੱਗਦਾ ਕਿ ਇਹ ਗਾਣਾ ਦਾਦੀ ਦੇ ਪਿਆਰ ਨੂੰ ਦਰਸਾਉਂਦਾ, ਇੱਕ ਦਾਦੀ ਤੇ ਪੋਤੇ ਦੀ ਪੋਤੇ ਦੇ ਪਿਆਰ ਦੀ ਗੱਲ ਹੈ। ਤੇ ਉਮੀਦ ਕਰਦਾ ਇਹ ਗਾਣਾ ਤੁਹਾਨੂੰ ਚੰਗਾ ਲੱਗੂਗਾ।
ਕਿ ਉਹਦਾ ਦਾ ਪਿਆਰ ਅੱਜ ਕੱਲ੍ਹ ਹੈਗਾ ਪੰਜਾਬ ਦੇ ਕਲਚਰ ਇੱਦਾਂ ਦਾ ਪਿਆਰ ਹਜੇ ਵੀ ਹੈਗਾ ਕਿ ਜਿੱਦਾਂ ਪ- ਅਹ ਜਿਹੜੇ ਪਰਿਵਾਰ ਹੈ ਅਲੱਗ-ਅਲੱਗ ਹੋਣ ਲੱਗ ਪਏ ਜਾਂ ਬੱਚੇ ਹੁਣ ਵਿਦੇਸ਼ਾਂ ਜਾਣ ਲੱਗ ਪਏ, ਕਿ ਉਹ ਪਿਆਰ ਅੱਜ ਵੀ ਬਰਕਰਾਰ ਹੈਗਾ?
ਮੈਨੂੰ ਇੱਦਾਂ ਲੱਗਦਾ ਜੀ ਕਿ ਬਹੁਤ ਸਾਰੀਆਂ ਚੀਜ਼ਾਂ ਸਾਡੀਆਂ ਅਲੋਪ ਹੋ ਰਹੀਆਂ ਨੇ। ਤੁਸੀਂ ਗਾਣਿਆਂ ਦੇ ਵਿੱਚ ਸਿਰਫ ਇਹ ਚੀਜ਼ਾਂ ਦਿਖਾਉਣ ਵਾਸਤੇ ਰਹਿ ਗਈਆਂ। ਬਹੁਤ ਰੇਅਰ ਪਿੰਡ ਰਹਿ ਗਏ ਜਿਨ੍ਹਾਂ ਵਿੱਚ ਅੱਜ ਵੀ ਉਹ ਰਿਸ਼ਤੇ ਕਾਇਮ ਨੇ, ਦਾਦਾ ਦਾਦੀ ਦਾ ਪਿਆਰ ਕਾਇਮ ਹੈ, ਇੱਕ ਦੂਜੇ ਦੀ ਗੱਲ ਨੂੰ ਜਰਿਆ ਜਾਂਦਾ ਹੈ, ਸਹਿਆ ਜਾਂਦਾ ਹੈ। ਜੇ ਕੋਈ ਵੱਡੇ ਨੇ ਘੂਰ ਦਿੱਤਾ ਤਾਂ ਛੋਟਾ ਬਰਦਾਸ਼ਤ ਕਰ ਲੈਂਦਾ। ਪਰ ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਦੇ ਸਹੀ ਇਫੈਕਟ ਵੀ ਨੇ ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹਦੇ ਬੈਡ ਇਫੈਕਟ ਵੀ ਨੇ, ਕਿਉਂਕਿ ਸਹੀ ਚੀਜ਼ਾਂ ਨੂੰ ਘੱਟ ਪ੍ਰਮੋਟ ਕੀਤਾ ਜਾਂਦਾ ਔਰ ਗਲਤ ਚੀਜ਼ ਨੂੰ ਬਹੁਤ ਜਲਦੀ ਚੱਕ ਲਿੱਤਾ ਜਾਂਦਾ। ਔਰ ਮੈਨੂੰ ਇਹ ਲੱਗਦਾ ਕਿ ਜੇ ਘਰ ਦੇ ਵਿੱਚ ਪੰਜ ਮੈਂਬਰ ਨੇ ਤਾਂ ਦਸ ਫੋਨ ਨੇ, ਤਾਂ ਅਸੀਂ ਮੋਸਟਲੀ ਟਾਈਮ ਆਪਣਾ ਫੋਨਾਂ ਦੇ ਉੱਤੇ ਯੂਜ਼ ਕਰਦੇ ਹਾਂ, ਤਾਂ ਆਪਣੇ ਲਈ ਟਾਈਮ ਹੀ ਨਹੀਂ ਆ। ਸੋ ਮੇਰਾ ਜਿੰਨਾ ਵੀ ਸਾਡਾ ਯੂਥ ਹੈ, ਮੇਰੇ ਭੈਣ ਭਰਾ ਨੇ, ਹਮ ਉਮਰ ਨੇ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਆਪਣੇ ਰਿਸ਼ਤਿਆਂ ਨੂੰ ਟਾਈਮ ਦੇਵੋ, ਆਪਣਿਆਂ ਨੂੰ ਟਾਈਮ ਦੇਵੋ। ਇਹ ਪੈਸਾ ਵੀ ਕਮਾ ਲਾਂਗੇ, ਸਾਰੀਆਂ ਚੀਜ਼ਾਂ ਵੀ। ਜੇ ਟੀਵੀ ਦੇ ਉੱਤੇ ਕੋਈ ਫਿਲਮ ਚੱਲਦੀ ਉਹਨੂੰ ਅੱਜ ਦੇ ਟਾਈਮ 'ਚ ਸਮਾਰਟ ਟੀਵੀ ਆ ਗਿਆ, ਉਹਨੂੰ ਰਿਵਰਸ ਕਰਕੇ ਆਪਾਂ ਦੁਬਾਰਾ ਸੇ ਦੇਖ ਸਕਦੇ ਹਾਂ, ਪਰ ਜਿਹੜਾ ਰਿਸ਼ਤਾ ਲੰਘ ਗਿਆ ਉਹ ਵਾਪਸ ਨਹੀਂ ਆਉਣਾ, ਉਹਨਾਂ ਦੀ ਕਦਰ ਕਰੋ।
ਸਰ, ਕੀ ਦੇਖਦੇ ਹੋ ਕਿ ਜਿਹੜੇ ਗੀਤਾਂ ਦਾ ਜਿਹੜਾ ਆ ਸਤਰ ਆ ਲਗਾਤਾਰ ਹੇਠਾਂ ਡਿੱਗਦਾ ਜਾ ਰਿਹਾ ਆ, ਸਟੇਜ ਦੇ ਉੱਤੇ ਵੀ ਜਿਹੜਾ ਆ ਕਈ ਕਲਾਕਾਰਾਂ ਨੂੰ ਜੁੱਤੀਆਂ ਤੱਕ ਪੈ ਜਾਂਦੀਆਂ, ਇਸ ਸਭ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਜੀ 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 ਭਾਜੀ, ਮੈਨੂੰ ਇਹ ਲੱਗਦਾ ਹੈ ਕਿ ਨਾ ਕਿਤੇ ਨਾ ਕਿਤੇ ਅਸੀਂ ਆਰਟਿਸਟਾਂ ਦੀ ਛਵੀ ਬਿਲਕੁਲ ਹੀ ਖਰਾਬ ਕਰ ਲਈ, ਕਲਾਕਾਰਾਂ ਨੂੰ ਅਸੀਂ ਬਿਲਕੁਲ ਹੀ ਡਾਊਨ ਕਰ ਲਿਆ। ਕਲਾਕਾਰ ਅੱਜ ਦੇ ਟਾਈਮ ਤੁਸੀਂ ਪਿੱਛੇ ਥੋੜਾ ਦੇਖ ਕੇ ਦੇਖ ਲਓ, ਸਰਦੂਲ ਸਾਹਿਬ ਸੀ, ਹੰਸਰਾਜ ਜੀ ਸੀਗੇ, ਗਾਉਂਦੇ ਸੀ ਜਦੋਂ ਸਟੇਜਾਂ ਦੇ ਉੱਤੇ ਕਿੰਨਾ ਲੋਕ, ਗੁਰਦਾਸ ਮਾਨ ਸਾਹਿਬ ਟਿਲ ਨਾਓ ਅੱਜ ਵੀ ਪਰਫਾਰਮ ਕਰਦੇ ਨੇ, ਲੋਕ ਕਿੰਨਾ ਅਦਬ ਦਿੰਦੇ ਨੇ, ਕਿੰਨਾ ਸਤਿਕਾਰ ਦਿੰਦੇ ਨੇ। ਅਸੀਂ ਪਰਫਾਰਮ ਕਰਨ ਜਾਂਦੇ ਹਾਂ, ਸਾਨੂੰ ਲੋਕ ਪਿਆਰ ਕਰਦੇ ਆ, ਪਰ ਪੇਸ਼ੈਂਸ ਲੈਵਲ ਨਾ ਜਿਹੜਾ ਲੋਕਾਂ ਦਾ ਉਹ ਥੋੜਾ ਜਿਹਾ ਕਿਤੇ ਨਾ ਕਿਤੇ ਇਦਾਂ ਹੋਣ ਲੱਗ ਗਿਆ ਕਿ ਆਹ ਵੀ ਚੀਜ਼ ਫਟਾਫਟ ਹੋ ਜੇ, ਆਹ ਵੀ ਚੀਜ਼ ਫਟਾਫਟ ਹੋ ਜੇ। ਤਾਂ ਮੈਨੂੰ ਲੱਗਦਾ ਕਿ ਆਰਟਿਸਟ ਵੀ ਯਾਰ ਤੁਹਾਡੇ ਚੋਂ ਨਿਕਲੇ ਹੋਏ ਨੇ ਤੇ ਤੁਸੀਂ ਉਹਨਾਂ ਨੂੰ ਵੀ ਪਿਆਰ ਹੀ ਦਿਆ ਕਰੋ। ਤੇ ਆਰਟਿਸਟਾਂ ਦੀ ਵੀ ਇਹ ਫਰਜ਼ ਬਣਦਾ ਕਿ ਜੇ ਲੋਕ ਤੁਹਾਨੂੰ ਪਿਆਰ ਕਰਦੇ ਨੇ, ਇਨਕਲੂਡਿੰਗ ਮੀ, ਮੈਂ ਆਪਣੀ ਵੀ ਗੱਲ ਕਰਦਾ ਕਿ ਜੇ ਸਾਨੂੰ ਲੋਕ ਪਿਆਰ ਕਰਦੇ ਨੇ, ਮੈਂ ਇਹ ਗਾਣਾ ਕੋਈ ਮੈਂ ਕਮਰਸ਼ੀਅਲ ਐਂਗਲ ਲਈ ਨਹੀਂ ਕੀਤਾ, ਇਹ ਮੇਰੀ ਆਪਣੀ ਰੂਹ ਸੀ ਵੀ ਇਹ ਗਾਣਾ ਮੈਂ ਕਰਾਂ, ਕਿਉਂਕਿ ਮੈਨੂੰ ਲੱਗਦਾ ਕਿ ਇਹਦੇ ਨਾਲ ਮੇਰਾ ਕੋਈ ਐਡਾ ਕੋਈ ਮੈਨੂੰ ਕੋਈ ਵਾਓ ਫੈਕਟਰ ਨਹੀਂ ਹੈ, ਪਰ ਮੇਰਾ ਇੱਕ ਆਪਣੀ ਸੈਟੀਸਫੈਕਸ਼ਨ ਆ ਕਿ ਮੇਰਾ ਇਹ ਮੈਸੇਜ ਲੋਕਾਂ ਤੱਕ ਜਾਵੇ, ਚਾਹੇ ਇਹਨੂੰ ਦਸ ਲੋਕ ਸੁਣਨ ਚਾਹੇ ਸੌ ਸੁਣਨ, ਉਹ ਮੇਰੇ ਲਈ ਮੈਟਰ ਨਹੀਂ ਕਰਦਾ, ਪਰ ਇੱਕ ਚੰਗੀ ਬੁੱਕ 'ਚ ਇਹ ਗਾਣਾ ਆਉਣਾ ਚਾਹੀਦਾ ਕਿ ਇੱਕ ਰਿਸ਼ਤਿਆਂ ਨੂੰ ਦਰਸਾਉਂਦਾ। ਜੇ ਦਸ ਲੋਕਾਂ ਨੂੰ ਲੋਕਾਂ ਨੇ ਵੀ ਇਹ ਗਾਣਾ ਉਹਨਾਂ ਨੇ ਸਮਝ ਲਿਆ ਤਾਂ ਸ਼ਾਇਦ ਦਸ ਘਰ ਬਚ ਸਕਦੇ ਨੇ ਰਿਸ਼ਤੇ।
ਸਰ, ਇਹ ਵੀ ਦੇਖਿਆ ਜਾਂਦਾ ਕਿ ਵਾਓ ਫੈਕਟਰ ਅਤੇ ਵਿਊ ਫੈਕਟਰ ਵਾਸਤੇ ਜਿਹੜਾ ਆ ਲਗਾਤਾਰ ਅਜਿਹੇ ਗਾਣੇ ਜਿਹੜੇ ਨੇ ਕੱਢੇ ਜਾਂਦੇ ਨੇ ਜਿਹੜੇ ਵਿਵਾਦਿਤ ਹੋ ਜਾਂਦੇ ਨੇ, ਉਹ ਉਹਨਾਂ ਨੂੰ ਕਿੱਦਾਂ ਵੇਖਦੇ ਹੋ ਸਰ?
ਜੀ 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 ਸਰ, ਮੈਨੂੰ ਇਹ ਲੱਗਦਾ ਕਿ ਅੱਜ ਦੇ ਟਾਈਮ 'ਚ ਨਾ ਸ਼ੋਸ਼ੇਬਾਜ਼ੀ ਜ਼ਿਆਦਾ ਹੋ ਗਈ, ਤਾਂ ਕਲਾਕਾਰ ਨੂੰ ਮੈਂ ਗੱਲ ਉਹੀ ਆ ਗਈ ਕਿ ਫਰਕ ਹੁੰਦਾ ਤੁਹਾਡੀ ਸੋਚ ਦਾ, ਤੁਹਾਡੇ ਕੰਮ ਕਰਨ ਦੇ ਤਰੀਕੇ ਦਾ, ਤੇ ਕਲਾਕਾਰ ਨੂੰ ਸਿਰਫ ਇਹ ਸੋਚਣਾ ਚਾਹੀਦਾ ਕਿ ਇਹ ਮੇਰਾ ਗਾਣਾ ਹੈ ਤੇ ਇਹਨੂੰ ਮੈਂ ਗਾਣਾ ਹੀ ਰੱਖਣਾ ਹੈ। ਇਹਨੂੰ ਮੈਂ ਇਹ ਨਾ ਹੋਵੇ ਕਿ ਮੇਰੇ ਗਾਣੇ ਨਾਲ ਕਿਸੇ ਦੀ ਜ਼ਿੰਦਗੀ ਖਰਾਬ ਹੋ ਜੇ। ਮੇਰੇ ਗਾਣੇ ਨਾਲ ਕਿਸੇ ਦੀ ਜ਼ਿੰਦਗੀ ਸੁਧਰ ਜੂਗੀ ਤਾਂ ਮੈਨੂੰ ਖੁਸ਼ੀ ਹੋਊਗੀ, ਜੇ ਮੇਰੇ ਗਾਣੇ ਨਾਲ ਕਿਸੇ ਦੀ ਜ਼ਿੰਦਗੀ ਬਰਬਾਦ ਹੁੰਦੀ ਹੈ ਤਾਂ ਮੈਂ ਇਹੋ ਜਿਹੇ ਗਾਣੇ ਗਾਊਂਗਾ ਹੀ ਕਿਉਂ?
ਤੁਹਾਡੀ ਜਿਹੜੀ ਐਲਬਮ ਆ ਰਹੀ ਹੈ ਸਰ, ਇਹਦੇ ਵਿੱਚ ਤੁਸੀਂ ਦਾਦੀ ਇੱਕ ਅਜਿਹਾ ਟੌਪਿਕ ਜਿਹੜਾ ਚੱਕਿਆ ਆ, ਤੁਹਾਨੂੰ ਕੀ ਲੱਗ ਰਿਹਾ ਕਿ ਇਹ ਕਮਰਸ਼ੀਅਲ ਐਂਗਲ ਤੋਂ ਕਿੰਨਾ ਸਕਸੈਸਫੁਲ ਹੈ?
ਭਾਜੀ, ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਲੀਅਰ ਕਰਤੀ, ਮੈਂ ਕਦੇ ਵੀ ਕੋਈ ਮੇਰਾ ਗਾਣਾ ਇਹ ਰਿਕਾਰਡ ਕਰਕੇ ਨਹੀਂ ਗਾਇਆ ਕਿ ਮੈਂ ਇਹਨੂੰ ਚਲਾਉਣਾ ਜਾਂ ਹਿੱਟ ਕਰਨਾ। ਚਲਾਉਣ ਵਾਲੇ ਲੋਕ ਨੇ, ਸੁਣਨ ਵਾਲੇ ਲੋਕ ਨੇ, ਕਿਉਂਕਿ ਸਾਨੂੰ ਸੁਣ ਬਣਾਉਣ ਵਾਲੇ ਲੋਕ ਨੇ। ਇਹ ਜਿਹੜਾ ਗਾਣਾ ਇਹ ਕਮਰਸ਼ੀਅਲ ਐਂਗਲ ਤੇ ਗਾਣਾ ਨਹੀਂ ਹੈਗਾ, ਇਹਨੂੰ ਮੈਂ ਨਹੀਂ ਸੋਚ ਸਕਦਾ ਵੀ ਇਹਨੂੰ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ, ਪਰ ਇਹ ਗਾਣਾ ਜਿਹੜੇ ਸਾਡੇ ਰੂਟਸ ਨੇ, ਕਿਉਂਕਿ ਮੈਂ ਇੱਕ ਪਿੰਡ ਤੋਂ ਨਿਕਲ ਕੇ ਸ਼ਹਿਰਾਂ 'ਚ ਆਇਆ, ਪਿੰਡ 'ਚੋਂ ਨਿਕਲ ਕੇ ਆਪਣੀ ਇਮੇਜ ਬਣਾਈ ਹੈ, ਤਾਂ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ, ਸ਼ਹਿਰਾਂ 'ਚ ਬਹੁਤ ਘੱਟ ਰਹਿ ਗਈਆਂ। ਅਸੀਂ ਲੋਕ ਬਾਹਰ ਨੂੰ ਜਾਣ ਲੱਗੇ, ਰਿਸ਼ਤੇ ਕਿਤੇ ਨਾ ਕਿਤੇ ਸਾਡੇ ਅਲੋਪ ਹੋਣ ਲੱਗੇ, ਤਾਂ ਮੈਨੂੰ ਲੱਗਿਆ ਕਿ ਯਾਰ ਇਹ ਮੈਸੇਜ ਦੇਣਾ ਚਾਹੀਦਾ ਲੋਕਾਂ ਨੂੰ। That's all.
ਭਾਈ, ਗਾਣੇ ਦੇ ਮੁਖੜੇ ਦੋ ਸੁਣਾ ਦਿਓ ਆਪਾਂ ਦਾ ਥੋੜਾ।
ਪਹਿਲਾਂ ਤਾਂ ਜੀ ਮੈਂ ਤੁਹਾਨੂੰ ਪੋਸਟਰ ਦਿਖਾ ਦਾਂ, ਸ਼ਾਇਦ ਤੁਹਾਨੂੰ ਪੋਸਟਰ ਵਧੀਆ ਲੱਗੂਗਾ।
ਹਾਂ, ਬਿਲਕੁਲ, ਕਰ ਦਿਓ, ਬਿਲਕੁਲ।
ਤੇ ਰੁਪਿੰਦਰ ਰੂਪੀ ਮੈਮ ਨੇ ਇਹਦੇ ਵਿੱਚ ਫੀਚਰ ਕੀਤਾ ਨਾਲ, ਉਹਨਾਂ ਦਾ ਵੀ ਮੈਂ thanks ਕਰਦਾ। ਔਰ ਸੈਮੀ ਨੇ ਗਾਣਾ ਲਿਖਿਆ, ਸੈਮੀ ਓਬਰਾਏ ਨੇ, ਤੇ ਦਾਸ ਨੇ ਗਾਇਆ। ਤੁਸੀਂ ਪਿਆਰ ਦੇਣਾ ਇਸ ਗਾਣੇ ਨੂੰ। ਦੋ ਬੋਲ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦਾ। ਔਰ ਮੇਰੇ ਲਈ ਖੁਸ਼ੀ ਦੀ ਗੱਲ ਹੈ ਕਿ ਇਸ ਗਾਣੇ ਨੂੰ, ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਨ ਲਈ ਮੇਰੇ ਆਪਣੇ ਭਰਾ, ਮੇਰੀਆਂ ਮੇਰੀਆਂ ਜਿੰਦ ਜਾਨਾਂ ਮੇਰੇ ਨਾਲ ਨੇ, ਬੱਗਾ ਜੀ, ਗੌਰਵ ਜੀ, ਸੈਮੀ, ਪੁਨੀਤ, ਸੂਦ ਸਾਹਿਬ, ਡਾਵਰ ਸਾਹਿਬ। ਇਹਨਾਂ ਭਰਾਵਾਂ ਦੇ ਸਹਿਯੋਗ ਨਾਲ ਚੰਗੀਆਂ ਚੀਜ਼ਾਂ ਸਾਡੀ, ਕਿਉਂਕਿ ਜਦੋਂ ਵੀ ਅਸੀਂ ਸਾਰੇ ਬਹਿਨੇ ਆ, ਕਿਉਂਕਿ ਐਮਐਲਏ ਸਾਹਿਬ ਦੇ ਫਰਜ਼ੰਦ ਨੇ, ਤਾਂ ਇਹਨਾਂ ਦਾ ਵੀ ਫਰਜ਼ ਹੈ ਕਿ ਚਲੋ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੀਏ ਤੇ ਚੰਗੀ ਗਾਇਕੀ ਨੂੰ ਪ੍ਰਮੋਟ ਕਰੀਏ। ਅਕਸਰ ਸਾਡੀਆਂ ਜਦੋਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਤਾਂ ਸਾਡਾ ਮਸਲਾ ਹੀ ਚੱਲਦਾ ਹੁੰਦਾ ਕਿ ਯਾਰ ਕੁਝ ਚੰਗੀਆਂ ਚੀਜ਼ਾਂ ਲੋਕਾਂ ਤੱਕ ਲੈ ਕੇ ਆਈਏ। ਸੋ ਦੋ ਲਾਈਨਾਂ ਸੁਣਾ ਦਈਏ ਜੀ ਗਾਣੇ ਦੀਆਂ। ਮੈਂ ਉਂਗਲਾਂ ਫੜ ਕੇ ਸੀ ਤੁਰਦਾ, ਮੈਨੂੰ ਤੁਰਨਾ ਸਿਖਾਇਆ ਤੂੰ। ਚੈਨ ਬਚਪਨ ਵਿੱਚ ਨਹੀਂ ਸੀ ਆਉਂਦਾ ਜਦ ਤੱਕ ਦੇਖਾਂ ਨਾ ਤੇਰਾ ਮੂੰਹ। ਵਾਪਸ ਆ ਕੇ ਗਲ ਨਾਲ ਲਾ ਲੈ, ਹਾਏ ਵਾਪਸ ਆ ਕੇ ਗਲ ਨਾਲ ਲਾ, ਮੇਰੀ ਅੱਖ ਚੋਂ ਪਾਣੀ ਵਗੇ। ਦਾਦੀ ਅੰਮੀਏ ਮੁੜ ਕੇ ਆ ਜਾ, ਤੇਰੇ ਪੋਤੇ ਦਾ ਜੀ ਨਾ ਲੱਗੇ। Thank you, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਸਰ, ਲੋਕੀ ਮਾਂ-ਬਾਪ ਦੇ, ਅਹ, ਭੈਣ ਭਰਾਵਾਂ ਦੇ ਅਕਸਰ ਦੇਖਿਆ ਜਾਂਦਾ ਵੀ ਬਾਪੂ ਦਾ ਨਾਂ ਜੋੜਿਆ ਜਾਂਦਾ ਹਰ ਇੱਕ ਗਾਣੇ ਦੇ ਅੱਜ ਤੱਕ ਦੇਖਿਆ ਜਾਂਦਾ, ਪਰ ਤੁਸੀਂ ਦਾਦੀ ਅੰਮੀਏ ਜੋੜਿਆ। ਅੰਮੀਏ ਬੜਾ ਪੁਰਾਣਾ ਸ਼ਬਦ ਆ, ਬੜੇ ਲੋਕਾਂ ਨੂੰ ਘੱਟ ਪਤਾ।
ਹਾਂਜੀ, ਮੈਂ ਜੀ ਤੁਹਾਨੂੰ ਦੱਸਦਾ, ਇਹ ਮੇਰੀ ਐਕਚੁਅਲ ਦੇ ਵਿੱਚ ਮੈਂ ਪਹਿਲਾਂ ਜਿੱਦਾਂ ਕਿਹਾ ਕਿ ਮੇਰੇ ਆਪਣੇ ਇਮੋਸ਼ਨਸ ਨੇ ਇਸ ਗਾਣੇ ਨਾਲ ਜੁੜੇ ਹੋਏ। ਮੈਂ ਜਦੋਂ ਸਕੂਲੋਂ ਆਉਣਾ ਤਾਂ ਮੈਂ ਅਸੀਂ ਗੱਡੀ 'ਚ ਗੱਲ ਕਰਦੇ ਹੁੰਦੇ ਸੀ, ਮੇਰੇ ਹੁਣ ਅਸੀਂ ਕਾਲਜ ਸਕੂਲਾਂ ਦੇ ਵਿੱਚ ਪ੍ਰਮੋਸ਼ਨ ਕਰਕੇ ਆਏ ਗਾਣੇ ਦੀ। ਮੈਂ ਉੱਥੇ ਇਹ ਚੀਜ਼ ਦੱਸੀ ਕਿ ਜਦੋਂ ਮੈਂ ਸਕੂਲੋਂ ਆਉਣਾ ਤੇ ਮੈਂ ਆ ਕੇ ਜਦੋਂ ਸਕੂਲੋਂ ਆਉਣਾ, ਮੇਰੀ ਦਾਦੀ ਨੇ ਮੇਰੇ ਲਈ ਦੋ ਲੱਡੂ ਬਣਾਉਣੇ ਹਰ ਰੋਜ਼, ਔਰ ਉਹ ਮੈਨੂੰ ਨਹੀਂ ਪਤਾ ਵਿਚਾਰੇ ਕਿੱਥੋਂ ਅਰੇਂਜ ਕਰਦੇ ਸੀ। ਦੋ ਲੱਡੂ ਬਣਾਉਣੇ ਤੇ ਗੁੜ ਨਾਲ ਰੋਟੀ ਖਾਣੀ, ਰਾਤ ਨੂੰ ਸ਼ੱਕਰ ਦੇ ਵਿੱਚ ਘੀ ਪਾ ਕੇ। ਇਹ ਇਹ ਚੀਜ਼ਾਂ ਭਾਜੀ ਉਹ ਯਾਦ ਆਉਂਦੀਆਂ, ਉਹ ਦਾਦੀ ਦਾ ਇੱਕ ਪਿਆਰ ਯਾਦ ਆਉਂਦਾ। ਤਾਂ ਇਹ ਗਾਣਾ ਮੈਨੂੰ ਲੱਗਿਆ ਕਿ ਮੇਰੀ ਦਾਦੀ ਆ ਨਾ ਜਿਹੜੀ, ਉਹ ਉਹ ਅੱਜ ਵੀ ਮੇਰੇ ਕੋਲ ਆ, ਮੈਨੂੰ ਪਿਆਰ ਕਰਦੇ ਆ, ਉਹ ਦੇਖਦੇ ਨੇ, ਮਹਿਸੂਸ ਹੁੰਦਾ।
ਕਮਲ ਭਾਜੀ, ਕਮਲ ਭਾਜੀ, ਕੋਈ ਨਾ ਬਿਨਾਂ ਕਿਸੇ ਮਤਲਬ ਦਾ ਗਾਣਾ ਹੁੰਦਾ ਵਾ, ਉਹਨੂੰ ਉੱਦਾਂ ਹੀ YouTube ਤੇ ਰਿਲੀਜ਼ ਕਰ ਦਿਓ, ਮਿਲੀਅਨ ਵਿਊ ਆ ਜਾਂਦੇ ਸਰ। ਹੁਣ ਤੁਹਾਡਾ ਇੰਨਾ ਸੋਹਣਾ ਕਨਸੈਪਟ ਆ, ਉਹਨੂੰ ਪ੍ਰਮੋਸ਼ਨ ਕਰਨ ਦੀ ਲੋੜ ਪਈ ਕਿ ਸਰੋਤੇ ਵੀ ਇਹ ਚੀਜ਼ਾਂ ਨਹੀਂ ਚਾਹੁੰਦੇ ਵੀ ਚੰਗਾ ਚੀਜ਼ ਉਹਨਾਂ ਨੂੰ ਪਰੋਸੀ ਜਾਵੇ।
ਜੀ ਜੀ ਤੁਸੀਂ ਦੈਟ ਮੈਂ ਤੁਹਾਡੇ ਕੁਐਸਚਨ ਤੋਂ ਤੁਹਾਨੂੰ ਸਲੂਟ ਆ ਮੇਰਾ, ਤੁਸੀਂ ਇੰਨਾ ਵਧੀਆ ਕੁਐਸਚਨ ਕੀਤਾ ਕਿ ਦੇਖੋ ਚੰਗੇ ਗਾਣਿਆਂ ਨੂੰ ਵੀ ਪ੍ਰਮੋਸ਼ਨਾਂ ਦੀ ਲੋੜ ਪੈ ਗਈ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਸਾਡੇ ਲਈ ਇਹ ਤੋਂ ਬੜੀ ਮਾੜੀ ਗੱਲ ਕੋਈ ਹੋ ਨਹੀਂ ਸਕਦੀ, ਜਦ ਕਿ ਚੰਗਾ ਗਾਣਾ ਅੱਜ ਦੇ ਟਾਈਮ 'ਚ ਪੈ ਜਾਣਾ ਚਾਹੀਦਾ ਤੇ ਲੋਕਾਂ ਤੱਕ ਜਾਣਾ ਚਾਹੀਦਾ। ਬਟ ਮੈਂ ਉਹੀ ਕਹਿ ਰਿਹਾ ਨਾ ਕਿ ਸੋਸ਼ਲ ਮੀਡੀਆ ਦਾ ਗੁੱਡ ਇਫੈਕਟ ਵੀ ਹੈ ਤੇ ਬੈਡ ਇਫੈਕਟ ਵੀ ਹੈ। ਜਿਹੜੀਆਂ ਚੰਗੀਆਂ ਚੀਜ਼ਾਂ ਨੇ ਚੰਗੇ ਲਿਸਨਰ ਸੁਣਦੇ ਨੇ, ਮਾੜੀ ਚੀਜ਼ ਆਪਾਂ ਹੁਣ ਇੱਥੇ ਕੋਈ ਮੈਂ ਕਿਸੇ ਨੂੰ ਮਾੜਾ ਚੰਗਾ ਬੋਲਦਾ, ਉਹ ਇੱਕ ਸੈਕਿੰਡ ਤੋਂ ਪਹਿਲਾਂ ਵਾਇਰਲ ਹੋਊਗੀ, ਪਰ ਉਹ ਚੀਜ਼ ਲੋਕਾਂ ਨੇ ਬੜੀ ਸੁਣਿਆ ਵੀ Kamal Khan ਨੇ ਕੁਝ ਕਹਿ ਦਿੱਤਾ ਬਾਈ ਫਲਾਣੇ ਚੈਨਲ ਤੇ ਚੱਲ ਪਈ, ਉਹ ਚੀਜ਼ ਜ਼ਿਆਦਾ ਪ੍ਰਮੋਟ ਹੋਣੀ ਹੈ। Kamal Khan ਨੇ ਤੋਂ ਪਹਿਲਾਂ ਚੰਗੀ ਗੱਲ ਕਿਹੜੀ ਕੀ ਹੈ ਉਹ ਨਹੀਂ ਸੁਣਨੀ ਕਿਸੇ ਨੇ। ਸੋ ਮੈਂ ਬੇਨਤੀ ਕਰਦਾ ਲਿਸਨਰਸ ਨੂੰ, ਪਿਆਰ ਕਰਨ ਵਾਲਿਆਂ ਨੂੰ ਕਿ ਯਾਰ ਚੰਗੀਆਂ ਚੀਜ਼ਾਂ ਸੁਣੋ। ਇਹ ਮੇਰਾ ਇਕੱਲੇ ਦਾ ਮੈਸੇਜ ਨਹੀਂ ਹੈ, ਮੇਰਾ ਇਕੱਲੇ ਦਾ ਸੁਨੇਹਾ ਨਹੀਂ ਹੈ, ਪੂਰੀ ਮੀਡੀਆ ਦਾ ਸੁਨੇਹਾ ਨਹੀਂ ਆ। ਇਹ ਤੁਹਾਡੇ ਬੱਚਿਆਂ ਦੀ ਗੱਲ ਹੈ, ਤੁਹਾਡੇ ਬੱਚਿਆਂ ਦੇ ਫਿਊਚਰ ਦੀ ਗੱਲ ਹੈ। ਇਨਫੈਕਟ ਤੁਹਾਡੇ ਵੀ ਇਮੋਸ਼ਨਸ ਕਿਸੇ ਨਾਲ ਜੁੜੇ ਹੋਣੇ, ਉਹਨਾਂ ਰਿਸ਼ਤਿਆਂ ਨੂੰ ਬਚਾਉਣ ਲਈ, ਆਪਣੀ ਇਨਸਾਨੀਅਤ ਨੂੰ ਬਚਾਉਣ ਲਈ ਚੰਗੀਆਂ ਚੀਜ਼ਾਂ ਨੂੰ ਸੁਣੋ, ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੋ। Thank you ਜੀ।
ਬਿਲਕੁਲ ਜਿਵੇਂ ਅ, ਖਾਨ ਸਾਹਿਬ ਨੇ ਦੱਸਿਆ ਕਿ ਬਿਲਕੁਲ ਜਿਵੇਂ ਖਾਨ ਸਾਹਿਬ ਨੇ ਅੱਗੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਜਿਹੜਾ ਅੱਜ ਮੈਸੇਜ ਜਿਹੜਾ ਇਹਨਾਂ ਨੇ ਆਪਣੀ ਆਵਾਜ਼ ਦੇ ਰਾਹੀਂ ਅੱਗੇ ਵੀ ਦਿੰਦੇ ਆਏ ਨੇ ਕਿ ਅੱਜ ਜਿਹੜਾ ਅੱਜ ਕੱਲ ਦਾ ਜਿਹੜਾ ਮਾਹੌਲ ਹੈ, ਨਿਊਕਲੀਅਰ ਫੈਮਿਲੀ ਦਾ ਮਾਹੌਲ ਹੈ, ਬਟ ਉਹਦੇ ਵਿੱਚ ਜਿਹੜਾ ਇਹ ਗਾਣਾ ਹੈ ਇਹ ਉਸ ਪਰਿਵਾਰ ਨੂੰ ਭਰੇਗਾ। ਦਾਦੀ ਅੰਮੀਏ ਮੀਨਸ ਕਿ ਇੱਕ ਦਾਦੀ ਤੇ ਇੱਕ ਉਹਦੀ ਪੋਤੀ ਜਾਂ ਪੋਤਾ, ਕਿ ਇੱਕ ਫੈਮਲੀਅਰ ਗਾਣਾ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹੂੰਗਾ ਕਿ ਜਰੂਰ ਇਸ ਗਾਣੇ ਨੂੰ ਆਪਾਂ ਪ੍ਰਮੋਟ ਕਰੀਏ ਤੇ ਪ੍ਰਮੋਟ ਕਰਕੇ ਇੱਕ ਐਂਡ ਯੂਜ਼ਰ ਤੱਕ ਪਹੁੰਚਾਈਏ, ਕਿਉਂਕਿ ਅੱਜ ਦੀ ਨੀਡ ਹੈ, ਨੀਡ ਆਫ ਆਰ ਹੈ ਕਿ ਆਪਾਂ ਜਿਹੜਾ ਸਾਡਾ ਪੁਰਾਣਾ ਕਲਚਰ ਸੀ, ਜਿਵੇਂ ਦਾਦੀ ਅੰਮੀਏ ਭਾਈ ਸਾਹਿਬ ਨੇ ਗੱਲ ਕੀਤੀ ਕਿ ਪੁਰਾਣਾ ਸ਼ਬਦ ਸੀਗਾ, ਤੇ ਆਪਾਂ ਇਹਨੂੰ ਘਰ ਘਰ ਪਹੁੰਚਾਈਏ, ਪ੍ਰਮੋਟ ਕਰੀਏ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਵੱਧ ਚੜ੍ਹ ਕੇ ਇਹਨੂੰ ਗਾਣੇ ਨੂੰ ਪ੍ਰਮੋਟ ਵੀ ਕਰੀਏ ਤੇ ਸਾਰੇ ਇਹਨੂੰ ਅੱਗੋਂ ਫਾਰਵਰਡ ਵੀ ਕਰੀਏ। ਸਭ ਤੋਂ ਪਹਿਲਾਂ ਮੈਂ
ਹੁਣ ਹਾਂਜੀ।
ਸਭ ਤੋਂ ਪਹਿਲਾਂ ਮੈਂ ਸਾਰੇ ਮੀਡੀਆ ਭਰਾਵਾਂ ਦਾ, ਵੀਰਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਤੁ- ਤੁਸੀਂ ਸਾਨੂੰ ਸਾਰੇ ਪਬਲਿਕ ਡੋਮੇਨ 'ਚ ਲੈ ਕੇ ਜਾਂਦੇ ਹੋ। ਤੁਹਾਡਾ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ।
ਸਰ, ਕਿੱਦਾਂ ਲੱਗਦਾ ਗਾਣਾ ਜਿਹੜਾ ਇਹਨਾਂ ਨੇ ਕੱਢਿਆ?
ਬਿਲਕੁਲ, ਮੇਰੇ ਤੋਂ ਪਹਿਲਾਂ ਬੋਲਦੇ ਹੋਏ ਖਾਨ ਸਾਹਿਬ ਨੇ ਜਿਹੜੀ ਡਿਟੇਲ 'ਚ ਦੱਸਿਆ ਕਿ ਅੱਜ ਕੱਲ੍ਹ ਦੇ ਜੋ ਟਾਈਮ ਦੇ ਵਿੱਚ ਜਿੱਥੇ ਸਾਡਾ ਪੰਜਾਬ ਦਾ, ਮੈਂ ਕਹਿ ਸਕਦਾ ਹਿੰਦੁਸਤਾਨ ਦਾ ਨਹੀਂ, ਪੂਰੇ ਵਰਲਡ ਦੇ ਵਿੱਚ ਜੋ ਖਾਨ ਸਾਹਿਬ ਨੇ, ਕਮਲ ਜੀ ਨੇ ਆਪਣੀ ਆਵਾਜ਼ ਦਾ ਜਾਦੂ ਵਿਛਾਇਆ ਹੈ ਔਰ ਉਹਨਾਂ ਦੇ ਜੋ ਬੋਲ ਨੇ ਤੁਸੀਂ ਪਹਿਲੇ ਵੀ ਸੁਣਦੇ ਆ ਰਹੇ ਹੋ, ਔਰ ਜਿਹੜੇ ਇਹਨਾਂ ਨੇ ਕੱਲ੍ਹ ਜਿਹੜਾ ਗਾ- ਗਾਣਾ ਰਿਲੀਜ਼ ਕਰ ਰਹੇ ਨੇ, ਮੈਂ ਉਹਨੂੰ ਕਹਿ ਸਕਦਾ ਘਰੇਲੂ ਗਾਣਾ ਕਹਿ ਸਕਦਾ। ਘਰੇਲੂ ਮਤਲਬ ਕਿ ਪਰਿਵਾਰ ਦੇ ਵਿੱਚ ਹਰ ਪਰਿਵਾਰ ਦੀ ਇਹਦੇ ਨਾਲ ਮੈਂ ਮੈਨੂੰ ਵੀ ਆਪਣੇ ਆਪ ਤੋਂ ਮੈਂ ਆਪਣੇ ਆਪ ਨੂੰ ਵੀ ਕਰ ਸਕਦਾ ਇਹਨੂੰ ਅਟੈਚ, ਤੁਸੀਂ ਵੀ ਕਰ ਸਕਦੇ ਹੋ। ਕਿਤੇ ਨਾ ਕਿਤੇ ਅਸੀਂ ਪਰਿਵਾਰਾਂ ਲਈ ਹਾਂ ਸਾਰੇ। ਦਾਦੀ ਔਰ ਪੋਤੇ ਦੀ ਜੋ ਅੰਡਰਸਟੈਂਡਿੰਗ ਹੁੰਦੀ ਹੈ ਫੈਮਿਲੀ ਦੇ ਵਿੱਚ, ਉਹਨੂੰ ਦਰਸਾਇਆ ਗਿਆ ਇਸ ਗਾਣੇ ਦੇ ਵਿੱਚ। ਔਰ ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਅਹ, ਜਿੰਨੇ ਵਿਊਅਰਸ ਨੇ ਜਾਂ ਸਰੋਤੇ ਨੇ, ਉਹਨਾਂ ਨੂੰ ਅਪੀਲ ਕਰੂੰਗਾ ਕਿ ਜ਼ਰੂਰ ਇਹਨੂੰ ਖੁਦ ਵੀ ਸੁਣੋ ਔਰ ਪਰਿਵਾਰ ਦੇ ਵਿੱਚ ਵੀ ਸੁਣਾਓ ਤੇ ਅੱਗੇ ਵੀ ਪ੍ਰਮੋਟ ਕਰੋ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਦਾਂ ਦੇ ਜੋ ਸਾਡੇ ਹਾਰਟ ਟੱਚਿੰਗ ਮੈਂ ਕਹਿ ਸਕਦਾ Song ਨੇ, ਇਹ ਇਦਾਂ ਦੇ Song ਅੱਗੇ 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 ਦੀ ਅੱਗੇ ਕਲਚਰ ਜੋ ਆਪਣਾ ਦਿਖਾ ਰਹੇ ਨੇ ਪੁਰਾਣਾ, ਬਹੁਤ ਜ਼ਰੂਰਤ ਹੈ।
ਸਰ, ਲੱਗਦਾ ਬਾਕੀ ਦੇ ਗਾਇਕਾਂ ਨੂੰ ਵੀ ਇੱਦਾਂ ਦੇ ਗਾਣੇ?
ਬਿਲਕੁਲ, ਮੈਂ ਤੁਹਾਡੇ ਮਾਧਿਅਮ ਤੋਂ ਪਹਿਲੀ ਅਪੀਲ ਇਹੀ ਕਰ ਰਿਹਾ ਕਿ ਸਾਡੇ ਅੱਜ ਦੇ ਜੋ ਹਾਲਾਤ ਨੇ, ਜੋ ਮਾਹੌਲ ਬਣ ਚੁੱਕਾ ਹੈ, ਕਿਤੇ ਨਾ ਕਿਤੇ ਇਦਾਂ ਦੀ ਗਾਇਕੀ ਦੀ ਅੱਗੇ ਆਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਧੰਨਵਾਦ।
Thank you.